ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪ੍ਰੀਤ ਸਿੰਘ ਬੀਕੇਯੂ ਖੋਸਾ, ਜ਼ਿਲ੍ਹਾ ਪ੍ਰਧਾਨ ਰੋਪੜ। ਮੇਰੇ ਨਾਲ ਸਰਦਾਰ ਜੁਝਾਰ ਸਿੰਘ ਜੀ, ਸੂਬਾ ਮੀਤ ਪ੍ਰਧਾਨ ਬੀਕੇਯੂ ਖੋਸਾ ਤੋਂ। ਮੈਨੂੰ ਹੁਣੀ ਅੱਧਾ ਘੰਟਾ ਪਹਿਲਾਂ ਜਿਹੜੀ ਇੱਕ ਖੁਫੀਆ ਰਿਪੋਰਟ ਆਈ ਸੀਗੀ ਆਲੇ ਦੁਆਲੇ ਆਪਣੇ ਰੋਪੜ ਤੋਂ ਕਿ ਕੱਲ੍ਹ ਨੂੰ ਆਪਣੇ ਰੋਪੜ ਪੈਲੇਸ, ਇੱਕ ਗੁਰਬਖਸ਼ ਪੈਲੇਸ ਆ, ਉੱਥੇ ਇੱਕ ਸੈਣੀ ਸਮਾਜ ਦੇ ਨਾਂ ਦੇ ਥੱਲੇ ਭਾਜਪਾ ਜਿਹੜੀ ਹਰਿਆਣਾ ਦਾ ਜਿਹੜਾ ਸਾਡਾ ਮੁੱਖ ਮੰਤਰੀ ਆ ਨਾਇਬ ਸਿੰਘ ਸੈਣੀ, ਸਾਡੇ ਕਿਸਾਨਾਂ ਦਾ ਕਾਤਲ ਆ, ਸ਼ੁਭਕਰਨ ਸਿੰਘ ਦਾ ਕਾਤਲ ਆ ਉਹ, ਉਹਨੂੰ ਕੱਲ੍ਹ ਨੂੰ ਸਨਮਾਨਿਤ ਕਰਨ ਜਾ ਰਹੇ ਆ 1 ਵਜੇ, 12 ਤੋਂ 1 ਵਜੇ ਦੇ ਕਰੀਬ। ਸੋ ਮੇਰੀ ਬੇਨਤੀ ਆ ਸਾਰਿਆਂ ਨੂੰ, ਹੁਣੀ ਜਦੋਂ ਮੈਂ ਸੰਪਰਕ ਕਰਿਆ ਜੁਝਾਰ ਸਿੰਘ ਨੂੰ, ਪਤਾ ਆ ਕੇ ਇਹਨਾਂ ਦੇ ਪਿੰਡੇ ਖੜ੍ਹੇ ਆ ਤੇ ਵੀ ਹਾਂ ਇਹ ਗੱਲ ਸਹੀ ਹੈ, ਤਾਂ ਅਸੀਂ ਹੁਣ ਰਿਪੋਰਟ ਸਹੀ ਲੈ ਲਈ ਵੀ ਵਾਕਈ ਕੱਲ੍ਹ ਨੂੰ ਨਾਇਬ ਸਿੰਘ ਸੈਣੀ ਆ ਜਿਹੜਾ ਉਹ ਪਹੁੰਚ ਰਿਹਾ, ਉਹਦਾ ਸਨਮਾਨ ਕਰ ਰਹੀ ਹੈ ਭਾਜਪਾ ਰੋਪੜ। ਸੋ ਮੈਂ ਆਪਣੇ ਇਲਾਕੇ ਦੇ ਸਾਰੇ ਵੀਰਾਂ ਨੂੰ, ਨੌਜਵਾਨਾਂ ਨੂੰ, ਜ਼ਿਮੀਂਦਾਰਾਂ ਨੂੰ ਤੇ ਹੋਰ ਵਰਗਾਂ ਨੂੰ ਬੇਨਤੀ ਕਰਦਾ ਕਿ ਭਰਾਵੋ, ਕੱਲ੍ਹ ਨੂੰ 11 ਵਜੇ ਆਪਾਂ ਨੇ ਰੋਪੜ ਇਕੱਠੇ ਹੋਣਾ। ਇਹ ਕਾਤਲ ਦਾ, ਇਹ ਭਾਜਪਾ ਦਾ ਆਪਾਂ ਨੇ ਸਖਤ ਵਿਰੋਧ ਕਰਨਾ। ਇਹ ਇੱਦਾਂ ਹੀ ਕਿਤੇ ਵਾਪਸ ਨਾ ਚਲੇ ਜਾਵੇ ਇੱਥੇ ਸਨਮਾਨ ਕਰਾ ਕੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਸਵੇਰੇ 11 ਵਜੇ ਰੋਪੜ ਇਕੱਠੇ ਹੋਈਏ ਜੀ।
ਬਿਲਕੁਲ ਜੀ, ਵੱਧ ਤੋਂ ਵੱਧ ਆਪਾਂ ਸਵੇਰੇ ਪਹੁੰਚੀਏ। ਸਾਨੂੰ ਬੜੀ ਸ਼ਰਮ ਦੀ ਗੱਲ ਆ ਜੇ ਕਿਤੇ ਸਾਡੇ ਇੱਥੇ ਆ ਕੇ ਇੱਦਾਂ ਉਹਨਾਂ ਨੇ ਹਰਿਆਣੇ 'ਚ ਨਹੀਂ ਸੀ ਉਤਰਨ ਦਿੱਤਾ ਕਿਸਾਨਾਂ ਨੇ। ਇਹ ਕਿਸੇ ਕਾਸਟ ਦੇ ਖਿਲਾਫ ਨਹੀਂ ਹੈਗਾ, ਕਿਸੇ ਵਰਗ ਦੇ ਖਿਲਾਫ ਨਹੀਂ ਹੈਗਾ। ਇਹ ਇੱਕ ਕਾਤਲ ਸਾਡਾ, ਸ਼ੁਭਕਰਨ ਦਾ ਕਾਤਲ ਆ। ਕਿੰਨੇ ਸਾਡੇ ਉੱਥੇ ਅੱਖਾਂ ਗਈਆਂ ਬੰਦਿਆਂ ਦੀਆਂ ਤੇ ਕਿੰਨੇ ਸਾਡੇ ਉੱਥੇ ਉਹਨਾਂ ਨੇ ਟੌਰਚਰ ਕਰ ਰਹੇ ਆ ਬਾਰਡਰ ਤੇ। ਇਹ ਸਾਡਾ ਇੱਕ ਆਮ ਵਰਗ ਦਾ, ਆਮ ਇਨਸਾਨੀਅਤ ਦਾ ਕਾਤਲ ਆ ਰਿਹਾ ਕੱਲ੍ਹ ਨੂੰ। ਸਾਨੂੰ ਪੂਰੇ ਮਤਲਬ ਵੱਧ ਚੜ੍ਹ ਕੇ ਕੱਲ੍ਹ ਨੂੰ ਸਾਨੂੰ ਰੋਪੜ ਤੇ ਮੋਹਾਲੀ ਜਿੰਨੇ ਨਾਲ ਲੱਗਦੇ ਹੈਗੇ ਆ, ਜਿੱਥੇ ਸਾਨੂੰ ਸਾਰਿਆਂ ਨੂੰ ਰੋਪੜ, ਇਹਦਾ 12 ਵਜੇ ਦਾ ਪ੍ਰੋਗਰਾਮ ਆ, ਆਪਾਂ ਨੂੰ ਘੱਟੋ ਘੱਟ 11 ਵਜੇ ਉੱਥੇ ਇਕੱਠੇ ਹੋਣਾ ਚਾਹੀਦਾ ਹੈ। ਗੁਰਬਖਸ਼ ਪੈਲੇਸ ਆ ਰੋਪੜ, ਉੱਥੇ ਸਾਰੇ ਇਕੱਠੇ ਹੋਈਏ ਸਵੇਰੇ, ਸਾਰੇ ਆਪਣਾ ਫਰਜ਼ ਸਮਝਦੇ ਹੋਏ, ਸਭ ਦੀ ਜ਼ਿੰਮੇਵਾਰੀ ਬਣਦੀ ਆ। ਸਾਡੇ ਸ਼ੁਭਕਰਨ ਦਾ ਕਾਤਲ, ਸਾਡੇ ਡੱਲੇਵਾਲ ਸਾਹਿਬ ਨੂੰ ਅੱਜ ਕਿੰਨੇ 53 ਦਿਨ ਦੇ ਉੱਪਰ ਹੋ ਗਏ ਆ ਬੈਠਿਆਂ ਨੂੰ, ਮਤਲਬ ਮਰਨ ਵਰਤ ਤੇ, ਉਹਨਾਂ ਦੀ ਕੋਈ ਸਾਰ ਨਹੀਂ ਉਹਨਾਂ ਨੇ ਲਈ, ਮਜ਼ਾਕ ਬਣਾਇਆ ਸਾਡਾ। ਸਾਡੇ ਪੰਜਾਬੀਆਂ ਵਾਸਤੇ, ਖਾਸ ਕਰ ਸਾਡੇ ਰੋਪੜ ਜ਼ਿਲ੍ਹੇ ਵਾਸਤੇ ਬਹੁਤ ਸ਼ਰਮ ਦੀ ਗੱਲ ਆ ਜੇ ਕੱਲ੍ਹ ਨੂੰ ਇਹ ਆ ਕੇ ਚਲੇ ਗਿਆ। ਸੋ ਸਾਰੇ ਕੱਲ੍ਹ ਨੂੰ 11 ਵਜੇ ਵੱਧ ਚੜ੍ਹ ਕੇ ਗੁਰਬਖਸ਼ ਪੈਲੇਸ ਰੋਪੜ ਪਹੁੰਚੀਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।